A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਖਾਲਸਾ ਸੀਨੀਅਰ ਸੈਕੰਡਰੀ ਸਕੂਲ ਖਰੜ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ। ਸਾਹਿਤਕ ਸੱਥ ਖਰੜ ਦੇ ਵੱਲੋਂ ਹਰ ਮਹੀਨੇ ਇੱਥੇ ਸਾਹਿਤਕ ਪ੍ਰੋਗਰਾਮ ਕੀਤਾ ਜਾਂਦਾ ਹੈ। ਸੋ ਅੱਜ ਵੀ ਇਹ ਪ੍ਰੋਗਰਾਮ ਇੱਥੇ ਜੋ ਕੀਤਾ ਗਿਆ ਹੈ, ਤੁਹਾਨੂੰ ਇਹਦੀਆਂ ਝਲਕੀਆਂ ਦਿਖਾਉਂਦੇ ਹਾਂ ਅਤੇ ਇੱਥੇ ਜੋ ਸ਼ਿਵਾਲਿਕ ਮੈਗਜ਼ੀਨ ਉਹ ਵੀ ਰਿਲੀਜ਼ ਕੀਤਾ ਗਿਆ ਹੈ, ਜੋ ਅਮਨ ਅਲਬੇਲਾ ਜੀ, ਜੋ ਅੱਜ ਕੱਲ੍ਹ ਗਰੀਸ ਦੇ ਵਿੱਚ ਨੇ, ਸੋ ਉਹਨਾਂ ਦੇ ਦੁਆਰਾ ਇਹ ਜੋ ਸ਼ਿਵਾਲਿਕ ਮੈਗਜ਼ੀਨ ਦਾ ਵੱਡਾ ਸਹਿਯੋਗ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਸੋ ਤੁਹਾਨੂੰ ਇਸ ਮੈਗਜ਼ੀਨ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਅਤੇ ਵੱਖ-ਵੱਖ ਜੋ ਕਵੀ ਆਏ ਹੋਏ ਨੇ, ਉਹਨਾਂ ਦੀਆਂ ਸਾਹਿਤਕ ਰਚਨਾਵਾਂ ਵੀ ਸੁਣਾਉਂਦੇ ਹਾਂ। ਆਓ, ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਚੈਨਲ ਵੀ ਆਪਣਾ ਚਲਾਉਂਦੇ ਆ ਤੇ ਉਹਦੇ ਉੱਤੇ ਬਹੁਤ ਵਧੀਆ ਰਿਕਾਰਡਿੰਗ ਕਰਕੇ ਉਹ ਵੀ ਪਾਉਂਦੇ ਰਹਿੰਦੇ ਆ। ਤੇ ਅਮਰਜੀਤ ਧੀਮਾਨ ਜੀ, ਧੀਮਾਨ ਚੈਨਲ ਕੁਰਾਲੀ ਤੋਂ, ਜੋ ਕੁਰਾਲੀ ਦੇ ਪੂਰੇ ਹਲਕੇ ਦੀਆਂ ਗਤੀਵਿਧੀਆਂ ਸਾਰੀਆਂ ਜਿਹੜੀਆਂ ਕੋਈ ਵੀ ਹੈ, ਸਾਹਿਤਕ, ਧਾਰਮਿਕ, ਸਮਾਜਿਕ, ਉਹਨਾਂ ਨੂੰ ਆਪਣੇ ਚੈਨਲ ਦੇ ਰਾਹੀਂ ਬਹੁਤ ਹੀ ਵਧੀਆ ਢੰਗ ਨਾਲ ਪੇਸ਼ ਕਰਦੇ ਰਹਿੰਦੇ ਆ। ਸੋ ਸਾਡੇ ਦਰਮਿਆਨ ਪਹੁੰਚੇ ਨੇ ਜੀ, ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਸੋ ਕਿ ਬਲਪ੍ਰੀਤ ਕੌਰ ਜੀ ਆਪਣੀ ਗੱਲ ਸ਼ਿਵਾਲਿਕ ਮੈਗਜ਼ੀਨ ਬਾਰੇ ਆਪਣੀ ਗੱਲ ਕਰਨਾ ਚਾਹੁੰਦੇ, ਜੋ ਆਪਣੀ ਗੱਲ ਕਰਨ। ਬਲਪ੍ਰੀਤ ਕੌਰ।
ਪਹਿਲਾਂ ਤਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਸਾਰੇ ਮੈਗਜ਼ੀਨ ਤੇ ਪਹੁੰਚੇ ਹੋਏ ਇੱਥੇ ਰਿਲੀਜ਼ਿੰਗ ਜਿੱਦਾਂ ਆਪਾਂ ਜਾਣਦੇ ਸ਼ਿਵਾਲਿਕ ਮੈਗਜ਼ੀਨ ਦਾ ਆਪਾਂ ਪੰਜਵਾਂ ਅੰਕ ਰਿਲੀਜ਼ ਕਰ ਰਹੇ ਹਾਂ, ਉਸ 'ਤੇ ਪਹੁੰਚੇ ਸਾਰੇ ਲੇਖਕ ਸਾਹਿਬਾਨਾਂ ਦਾ ਮੈਂ ਤਾਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਇਹਨਾਂ ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਇੰਨੇ ਯੋਗ ਸਮਝੇ ਕਿ ਸਾਨੂੰ ਇੱਥੇ ਬੁਲਾਇਆ ਤੇ ਸਟੇਜ 'ਤੇ ਮਾਣ ਸਨਮਾਨ ਦੇ ਰਹੇ ਹੋ, ਉਸ ਲਈ ਧੰਨਵਾਦ। ਤੇ ਇਹ ਜਿੱਦਾਂ ਕਿ ਪਤਾ ਹੀ ਆਪਾਂ ਨੂੰ, ਪੁਆਧ ਇਲਾਕੇ ਵਿੱਚ ਇਹ ਪਹਿਲਾ ਮੈਗਜ਼ੀਨ ਹੈ ਜੋ ਰਿਲੀਜ਼ ਕੀਤਾ ਹੈ। ਤੇ ਸਾਡੇ ਵਰਗੇ, ਮੈਂ ਪਹਿਲਾਂ ਲਿਖਣੇ ਦਾ ਸ਼ੌਕ ਨਹੀਂ ਸੀ, ਠੀਕ ਹੈ, ਜਦੋਂ ਮੈਨੂੰ ਪਤਾ ਲੱਗਿਆ ਕਿ ਮੈਗਜ਼ੀਨ ਆਪਣੇ ਇਲਾਕੇ ਦਾ ਹੈ ਤੇ ਇੱਥੇ ਮਤਲਬ ਕਿ ਚਾਚਾ, ਸੌਰੀ, ਜਿਹੜੇ ਅਮਨ ਅਲਬੇਲਾ ਜੀ ਨੇ, ਉਹ ਮੇਰੇ ਚਾਚਾ ਜੀ ਨੇ, ਉਹਨਾਂ ਨੇ ਉਕਸਾਇਆ ਕਿ ਬੱਚਾ ਤੁਸੀਂ ਲਿਖੋ ਜੇ ਤੁਹਾਨੂੰ ਲਿਖਣੇ ਦਾ ਸ਼ੌਂਕ ਆ, ਕਿਉਂਕਿ ਮੇਰੇ ਵਰਗੇ ਕਈ ਬੱਚੇ ਨੇ ਜੋ ਡਰਦੇ ਨੇ ਲਿਖਣੇ ਤੋਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਤਾ ਨਹੀਂ ਕਿੱਦਾਂ ਆਰਟੀਕਲ ਛਪਣੇ ਨੇ, ਕਿ ਕੌਣ ਛਾਪੇਗਾ, ਉਹਨਾਂ ਨੂੰ ਪ੍ਰੋਪਰ ਡਾਇਰੈਕਸ਼ਨ ਨਹੀਂ ਮਿਲਦੀ ਹੈ। ਤੇ ਮੈਂ ਕਹਿੰਦੀ ਇਹ ਬਹੁਤ ਜ਼ਿਆਦਾ ਵਧੀਆ ਮਤਲਬ ਕਿ ਉਪਰਾਲਾ ਕੀਤਾ ਗਿਆ ਹੈ ਸ਼ਿਵਾਲਿਕ ਮੈਗਜ਼ੀਨ ਵੱਲੋਂ ਕਿ ਜਿਹੜੇ ਨਵੇਂ ਅੱਜ ਕੱਲ੍ਹ ਦੇ ਬੱਚੇ ਆ, ਉਹਨਾਂ ਨੂੰ ਕਿਤਾਬਾਂ ਨਾਲ ਜੋੜਨ ਦਾ, ਕਿਉਂਕਿ ਜਦ ਤੱਕ ਆਪਾਂ ਕਿਤਾਬਾਂ ਨਾਲ ਨਹੀਂ ਜੋੜਦੇ, ਟੈਕਨੋਲੋਜੀ ਦਾ ਜ਼ਮਾਨਾ ਹੈ, ਆਪਾਂ ਟੈਕਨੋਲੋਜੀ ਯੂਜ਼ ਕਰਦੇ ਹਾਂ, ਬਟ ਕਈ ਇੱਦਾਂ ਦੇ ਗੀਤ ਨੇ ਜੋ ਆਪਣੇ ਆਪਾਂ ਕਹਿ ਦਈਏ ਕਿ ਬੁੱਕਸ ਵਿੱਚੋਂ ਹੀ ਮਿਲਦੇ ਨੇ, ਕਿਤਾਬਾਂ ਵਿੱਚੋਂ ਹੀ ਮਿਲਦੇ ਨੇ, ਪੁਰਾਣੇ ਬਜ਼ੁਰਗਾਂ ਤੋਂ ਮਿਲ ਸਕਦੇ ਨੇ ਆਪਾਂ ਨੂੰ, ਉਹ ਬੁੱਕਸ ਵਿੱਚੋਂ ਹੀ ਮਿਲਣਗੇ, ਉਹ ਆਪਾਂ ਨੂੰ ਔਨਲਾਈਨ ਨਹੀਂ ਮਿਲਦੇ, ਕਿਉਂਕਿ ਬਜ਼ੁਰਗ ਕਿਤਾਬਾਂ ਲਿਖਦੇ ਨੇ, ਟੈਕਨੋਲੋਜੀ ਨਾਲ ਚੇਂਜ ਹੋਏ ਨੇ, ਬਟ ਜਿਹੜੇ ਪੁਰਾਣੇ ਗੀਤ ਆ ਉਹ ਕਿਤਾਬਾਂ ਨੂੰ ਪੜ੍ਹ ਕੇ ਹੀ ਸਮਝ ਆਉਂਦੀ ਆ। ਤੇ ਸਾਡੇ ਵਰਗਿਆਂ ਨੂੰ ਬੁੱਕਸ ਨਾਲ ਜੋੜਨ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬੁੱਕਸ ਦੇ ਉੱਪਰ ਇੱਕ ਛੋਟੀ ਜਿਹੀ ਲਾਈਨਾਂ ਲਿਖੀਆਂ ਸੀਗੀਆਂ, ਬਟ ਮੈਂ ਨਹੀਂ, ਤੁਸੀਂ ਬਹੁਤ ਜ਼ਿਆਦਾ ਬੜੇ ਸਤਿਕਾਰਯੋਗ ਮੈਂਬਰ ਹੋ, ਤੁਸੀਂ ਇੰਨੇ ਸਾਲਾਂ ਤੋਂ ਲਿਖ ਰਹੇ ਹੋ ਤੇ ਮੈਂ ਫਸਟ ਟਾਈਮ ਲਿਖਿਆ ਤੇ ਕੁਝ ਗਲਤੀ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਸੱਚਾ ਦੋਸਤ। ਸੱਚਾ ਦੋਸਤ ਹੁੰਦੀ ਹੈ ਕਿਤਾਬ, ਜ਼ਿੰਦਗੀ ਦਾ ਹਰ ਸਵਾਲ ਦਾ ਜਵਾਬ ਹੁੰਦੀ ਹੈ ਕਿਤਾਬ, ਜ਼ਿੰਦਗੀ ਦਾ ਹਰ ਸਵਾਲ ਦਾ ਜਵਾਬ ਦਿੰਦੀ ਹੈ ਕਿਤਾਬ। ਚੰਗੇ ਬੁਰੇ ਦੀ ਪਰਖ ਕਰਾਵੇ, ਭਟਕਿਆਂ ਨੂੰ ਸਿੱਧੇ ਰਾਹਵੇ ਪਾਵੇ, ਰੱਖੇ ਇਤਿਹਾਸ ਨੂੰ ਵੀ ਜ਼ਿੰਦਾ ਇਹ ਕਿਤਾਬ, ਰੱਖੇ ਇਤਿਹਾਸ ਨੂੰ ਵੀ ਜ਼ਿੰਦਾ ਕਿਤਾਬ, ਭੁੱਲਿਆਂ ਨੂੰ ਸਿੱਧੇ ਰਾਹਵੇ ਪਾਵੇ ਕਿਤਾਬ। ਝੂਠੇ ਨਕਾਬ ਉਤਾਰੇ, ਭੁੱਲਿਆਂ ਨੂੰ ਵੀ ਸਿੱਧੇ ਰਾਹਵੇ ਪਾਵੇ, ਬਿਨ ਬੋਲੇ ਦਿਲ ਦੇ ਭੇਦ ਇਹ ਖੋਲੇ, ਦੁੱਖ ਦਰਦ ਦੇ ਵਿੱਚ ਇਹ ਸੰਗ ਹੋਵੇ, ਭੁੱਲੇ ਭਟਕਿਆਂ ਦੇ ਵੀ ਇਹ ਨੂੰ ਸਿੱਧੇ ਰਾਹਵੇ ਪਾਵੇ। ਪੰਨੇ ਜ਼ਿੰਦਗੀ ਦੇ ਇੰਜ ਮਹਿਕਾਵੇ, ਜਿੱਦਾਂ ਗੁਲਾਬ ਬਾਗਾਂ ਨੂੰ ਮਹਿਕਾਵੇ। ਇਹ ਜ਼ਿੰਦਗੀ ਨੂੰ ਏਦਾਂ ਮਹਿਕਾਵੇ, ਜਿੱਦਾਂ ਗੁਲਾਬ ਬਾਗਾਂ ਨੂੰ ਮਹਿਕਾਵੇ। ਜ਼ਿੰਦਗੀ ਸੱਚੀ ਦੋਸਤ ਹੁੰਦੀ ਹੈ ਕਿਤਾਬ, ਜਿਹਨੇ ਪੜ੍ਹ ਲਈ ਜ਼ਿੰਦਗੀ ਦੀ ਕਿਤਾਬ, ਉਹ ਜਿੰਦਾਬਾਦ ਰਹੇ ਜਨਾਬ, ਉਹ ਜਿੰਦਾਬਾਦ ਰਹੇ ਜਨਾਬ।
ਵਧੀਆ, ਵਧੀਆ, ਵਧੀਆ ਲਾਈਨਾਂ।
ਲਾਈਨਾਂ ਮੈਂ ਦੋ ਮਾਂ ਦੇ ਉੱਪਰ ਲਿਖੀਆਂ ਸੀਗੀਆਂ, ਮੇਰੇ ਮੰਮਾ ਨਹੀਂ ਹੈ ਤੇ ਮੈਂ ਅਕਸਰ ਮੰਮਾ ਦੇ ਉੱਪਰ ਲਿਖਦੀ ਰਹਿੰਦੀ ਹਾਂ। ਬਹੁਤ ਰੀਝਾਂ ਨੇ ਦਿਲ ਵਿੱਚ ਨੀ ਮਾਏ, ਬਹੁਤਾ ਕੁਝ ਕਹਿਣਾ ਨਹੀਂ ਤੈਨੂੰ ਮਾਏ। ਹਰ ਥਾਂ ਤੇ ਅੱਖਾਂ ਲੱਭਣ ਮੈਨੂੰ ਤੇਰੀਆਂ, ਹਰ ਥਾਂ ਤੇ ਅੱਖਾਂ ਲੱਭਣ ਮੇਰੀਆਂ ਤੈਨੂੰ, ਕਿਤੇ ਨਹੀਂ ਲੱਭਦੀ ਮਾਏ। ਇੱਕ ਵਾਰੀ ਗਲਵੱਕੜੀ ਵਿੱਚ ਲੈ ਨੀ ਮਾਏ, ਬਹੁਤ ਦਿਲ ਦੇ ਭੇਦ ਖੋਲ੍ਹਣੇ ਨੀ ਮਾਏ। ਜਿੱਥੇ ਵੀ ਮੈਂ ਤੈਨੂੰ ਲੱਭਾਂ, ਮੈਨੂੰ ਕਿਤੇ ਨਾ ਲੱਭ ਪਾਵੇਂ ਮਾਏ। ਮੈਨੂੰ ਰੋਂਦੀ ਰੋਂਦੀ ਨੂੰ ਜਦੋਂ ਚੁੱਪ ਕਰਾਉਣਾ, ਤੇਰਾ ਪੁੱਤ ਪੁੱਤ ਕਹਿ ਕੇ, ਸ਼ੇਰ ਸ਼ੇਰ ਪੁੱਤ ਕਹਿ ਕੇ ਮੈਨੂੰ ਚੁੱਪ ਕਰਾਉਣਾ ਬੜਾ ਚੇਤਾ ਆਵੇ। ਹੁਣ ਜਦ ਜ਼ਿੰਦਗੀ ਤੋਂ ਹਾਰ ਜਾਂਦੀ ਹਾਂ ਤਾਂ ਚੇਤਾ ਤੇਰਾ ਆਉਂਦਾ ਏ। ਇੱਕ ਵਾਰੀ ਗਲਵੱਕੜੀ 'ਚ ਲੈ ਕੇ ਸ਼ੇਰ ਪੁੱਤਾ ਕਹਿ ਕੇ ਮੈਨੂੰ ਜ਼ਿੰਦਗੀ ਨਾਲ ਲੜਨਾ ਸਿਖਾ ਨੀ ਮਾਏ, ਇੱਕ ਵਾਰੀ ਮੈਨੂੰ ਜ਼ਿੰਦਗੀ ਨਾਲ ਲੜਨਾ ਸਿਖਾ ਨੀ ਮਾਏ।
ਬਹੁਤ ਵਧੀਆ, ਬਹੁਤ
ਧੰਨਵਾਦ। Thank you.
ਨਾ ਜਾਵੇ, ਕੁੱਲੀਆਂ 'ਚ ਰੱਬ ਵਸਦਾ। ਤੈਨੂੰ ਬੰਦਿਆ ਸਮਝ ਨਾ ਆਵੇ, ਕੁੱਲੀਆਂ 'ਚ ਰੱਬ ਵਸਦਾ। ਤੈਨੂੰ ਮੂਰਖਾ ਸਮਝ ਨਾ ਆਵੇ, ਕੁੱਲੀਆਂ 'ਚ ਰੱਬ ਵਸਦਾ। ਉਹਨਾਂ 'ਚ ਵੀ ਜਾਨ ਭਾਵੇਂ ਉਹ ਗਰੀਬ ਨੇ, ਪਤਾ ਨਹੀਂ ਵਿਚਾਰਿਆਂ ਦੇ ਕਿਹੋ ਜਿਹੇ ਨਸੀਬ ਨੇ। ਉਹਨਾਂ 'ਚ ਵੀ ਜਾਨ ਨੇ ਭਾਵੇਂ ਉਹ ਗਰੀਬ ਨੇ, ਪਤਾ ਨਹੀਂ ਵਿਚਾਰਿਆਂ ਦੇ ਕਿਹੋ ਜਿਹੇ ਨਸੀਬ ਨੇ। ਸਭ ਦੀਆਂ ਜ਼ਿੰਦਗੀ 'ਚ ਚੁੱਪ ਵੱਟ ਲੈਂਦੇ, ਸਭ ਦੀਆਂ ਜ਼ਿੰਦਗੀ 'ਚ ਚੁੱਪ ਵੱਟ ਲੈਂਦੇ, ਭਾਵੇਂ ਕਿੰਨਾ ਕੋਈ ਰੋਅਬ ਦਿਖਾਵੇ, ਕੁੱਲੀਆਂ 'ਚ ਰੱਬ ਵਸਦਾ। ਤੈਨੂੰ ਬੰਦਿਆ ਸਮਝ ਨਾ ਆਵੇ, ਕੁੱਲੀਆਂ 'ਚ ਰੱਬ ਵਸਦਾ। ਤੈਨੂੰ ਮੂਰਖਾ ਸਮਝ ਨਾ ਆਵੇ, ਕੁੱਲੀਆਂ 'ਚ ਰੱਬ ਵਸਦਾ। ਸਭਨਾਂ ਨੂੰ ਓਏ ਕਹਿ ਕੇ ਤੂੰ ਬੁਲਾਉਣਾ ਏ, ਹਉਮੈ ਵਿੱਚ ਖੁਦ ਨੂੰ ਰੱਬ
ਹੈ। ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ। ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ। ਭਾਵੇਂ ਹੋਵੇ ਕੱਚਾ ਢਾਰਾ, ਲਿਪਿਆ ਹੋਵੇ ਕਰਕੇ ਗਾਰਾ, ਇਹ ਬੰਦੇ ਦਾ ਜਰ ਹੁੰਦਾ ਹੈ। ਘਰ ਤਾਂ ਆਖਰ ਘਰ ਹੁੰਦਾ ਹੈ, ਸੁਪਨਿਆਂ ਵਾਲਾ ਦਰ ਹੁੰਦਾ ਹੈ।
ਦਿਨ ਸੀ ਵਿਸਾਖੀ ਦਾ, ਖੁਸ਼ੀਆਂ ਦੀ ਰਾਖੀ ਦਾ। ਦਿਨ ਸੀ ਵਿਸਾਖੀ ਦਾ, ਖੁਸ਼ੀਆਂ ਦੀ ਰਾਖੀ ਦਾ, 1699 ਦਾ ਜ਼ੁਲਮ ਨਾਲ ਭਿੜਨੇ ਦਾ। ਸਜ ਗਈ ਅਨੰਦਪੁਰੀ, ਭਗਤੀ ਦੇ ਪੰਧ ਤੁਰੀ, ਸੇਵਾਦਾਰ ਆ ਗਏ, ਤੰਬੂ ਲਗਾ ਗਏ, ਸੰਗਤਾਂ ਸੀ ਆ ਰਹੀਆਂ, ਸ਼ਬਦ ਸੀ ਗਾ ਰਹੀਆਂ। ਝੁੱਲ ਰਹੇ ਨਿਸ਼ਾਨ ਸੀ, ਸਜ ਗਿਆ।
ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਗਾਂ ਰੰਬੀਆਂ ਝੱਲੇ ਨੇ ਲੱਖ ਆਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਦਿਨ ਕਦੇ ਨਾ ਵਿਸਾਖੀ ਦਾ ਓ ਭੁੱਲਦਾ, ਝੰਡਾ ਕੇਸਰੀ ਅਨੰਦਪੁਰ ਝੁੱਲਦਾ। ਦਿਨ ਕਦੇ ਨਾ ਵਿਸਾਖੀ ਦਾ ਓ ਭੁੱਲਦਾ, ਝੰਡਾ ਕੇਸਰੀ ਅਨੰਦਪੁਰ ਝੁੱਲਦਾ। ਮਾਰੇ ਹੱਥੀਂ ਸ਼ਮਸ਼ੀਰ ਝਲਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ। ਤੇਰੇ ਖਾਲਸੇ ਦੇ ਗੂੰਜਦੇ ਜੈਕਾਰੇ, ਸ਼ਹਿਨਸ਼ਾਹ ਬਾਜਾਂ ਵਾਲਿਆ।
ਸਿੱਖ ਸਿੱਖ ਦਾ ਨਾ ਬਣੇ ਵੈਰੀ ਦਾਤਾ, ਹੋਰ ਸਭਨਾਂ ਤੋਂ ਖੈਰ ਹੋਵੇ। ਰਲ ਮਿਲ ਕੇ ਰਹੀਏ ਸਾਰੇ, ਸੁਖੀ ਵਸਦਾ ਸਾਰਾ ਸ਼ਹਿਰ ਹੋਵੇ। ਵੱਡਿਆਂ ਦਾ ਇੱਜ਼ਤ ਮਾਣ ਹੋਵੇ, ਚਾਰੇ ਪਾਸੇ ਹੋਣ ਗੱਲਾਂ ਪਿਆਰ ਦੀਆਂ, ਹੱਸਦੇ ਖੇਲਦੇ ਨਿਕਲੇ ਜ਼ਿੰਦਗੀ, ਸੋਚਾਂ ਕੱਲੇ ਬੰਦੇ ਨੂੰ ਮਾਰਦੀਆਂ।
ਜੋ ਠੇਲਾ ਇਹ ਚੱਲਦਾ ਹੀ ਰਹਿਣਾ ਏ, ਬਣਿਆ ਜ਼ਿੰਦਗੀ ਦਾ ਜੋ ਠੇਲਾ। ਕਰਦੇ ਰਿਹਾ ਕਰੋ ਮਿੱਤਰੋ, ਆਪਣਾ ਸੱਭਿਆਚਾਰਕ ਮੇਲਾ। ਕਰਦੇ ਰਿਹਾ ਕਰੋ ਮਿੱਤਰੋ, ਆਪਣਾ ਸੱਭਿਆਚਾਰਕ ਮੇਲਾ।
ਚੋਰਾਂ ਦੇ ਨਾਲ ਰਲ ਗਈ ਕੁੱਤੀ, ਖਾ ਪੀ ਕੇ ਲੱਗਦੀ ਏ ਸੁੱਤੀ। ਠੋਕਰਾਂ ਮਾਰ ਜਗਾਵਾਂ ਮਿੱਤਰੋ, ਠੋਕਰਾਂ ਮਾਰ ਜਗਾਵਾਂ ਮਿੱਤਰੋ, ਖਾਵੇਗੀ ਲੱਗਦਾ ਏ ਜੁੱਤੀ, ਚੋਰਾਂ ਦੇ ਨਾਲ ਰਲ ਗਈ।
ਕਿਆ
ਘੁਲ ਮਿਲ ਗਈ ਏ ਪੂਰੀ ਮਿੱਤਰੋ, ਘੁਲ ਮਿਲ ਗਈ ਏ ਪੂਰੀ ਮਿੱਤਰੋ, ਚਸਕੇ ਨਾਲ ਖਾਵੇ ਚੂਰੀ ਮਿੱਤਰੋ। ਵਫਾਦਾਰ ਏ ਪੂਰੀ ਮਿੱਤਰੋ, ਜਿੰਨਾ ਮਰਜ਼ੀ ਜਾਓ ਘੂਰੀ ਮਿੱਤਰੋ, ਕਾਲੀ ਚਿੱਟੀ ਭਾਵੇਂ ਹੋਵੇ ਭੂਰੀ, ਚੋਰਾਂ ਦੇ ਨਾਲ। ਕਾਲੀ ਚਿੱਟੀ ਭਾਵੇਂ ਹੋਵੇ ਭੂਰੀ ਮਿੱਤਰੋ, ਕਦੇ ਕਦਾਈਂ ਜਾਂਦੀ ਏ ਕੁੱਤੀ, ਚੋਰਾਂ ਦੇ ਨਾਲ ਰਲ ਗਈ ਕੁੱਤੀ, ਚੋਰਾਂ ਦੇ ਨਾਲ। ਮਾਰ ਖਾਣ ਦੀ ਆਦਤ ਪੈ ਗਈ, ਮਾਰ ਖਾਣ ਦੀ ਆਦਤ ਪੈ ਗਈ, ਬੇਸ਼ਰਮੀ ਦੇ ਨਾਲ ਕੋਲੇ ਬਹਿ ਗਈ। ਮੌਕਾ ਵੇਖ ਕੇ ਵੱਢ ਖਾਣ ਨੂੰ ਆਵੇ, ਮੌਕਾ ਵੇਖ ਕੇ ਵੱਢ ਖਾਣ ਨੂੰ ਆਵੇ, ਦੰਦੀ ਵੱਢ ਕੇ ਰਾਹੇ ਪੈ ਗਈ।
ਅੱਛਾ।
ਭੌਂਕਣ ਲੱਗੀ ਨਾ ਸ਼ਰਮਾਵੇ, ਅਕਲੋਂ ਪੂਰੀ ਲੱਗੇ ਨਖੁੱਤੀ, ਚੋਰਾਂ ਦੇ ਨਾਲ ਰਲ ਗਈ ਕੁੱਤੀ, ਚੋਰਾਂ ਦੇ ਨਾਲ ਰਲ ਗਈ।
ਤੇ ਇੱਕ ਕਵਿਤਾ ਪੇਸ਼ ਕਰਨ ਲੱਗਿਆ ਕਿ ਕਣਕਾਂ ਸੁਨਹਿਰੀਆਂ ਰੰਗ ਬਣ ਕੇ, ਕਣਕਾਂ ਸੁਨਹਿਰੀਆਂ ਰੰਗ ਬਣ ਕੇ ਕੀਤੀਆਂ ਮਿਹਨਤਾਂ ਚਮਕ ਰਹੀਆਂ ਨੇ। ਕਣਕਾਂ ਸੁਨਹਿਰੀਆਂ ਰੰਗ ਬਣ ਕੇ ਕੀਤੀਆਂ ਮਿਹਨਤਾਂ ਚਮਕ ਰਹੀਆਂ ਨੇ, ਤੇ ਕਿਸੇ ਦੇ ਸ਼ੌਕ ਤੇ ਕਿਸੇ ਦੀਆਂ ਜ਼ਿੰਮੇਵਾਰੀਆਂ ਲਮਕ ਰਹੀਆਂ ਨੇ। ਕਿਤੇ ਬਾਪੂ ਦੀ ਦਵਾਈ, ਕਿਤੇ ਬਾਪੂ ਦੀ ਦਵਾਈ ਤੇ ਕਿਸੇ ਦੀ ਫੀਸ ਭਰਨੀ ਹੈ। ਕਿਤੇ ਬਾਪੂ ਦੀ ਦਵਾਈ ਤੇ ਕਿਸੇ ਦੀ ਫੀਸ ਭਰਨੀ ਹੈ, ਤੇ ਕਿਤੇ ਕਿਸੇ ਦੀ ਧੀ ਵਿਆਹ ਤੇ ਲਮਕ ਪਈ ਹੈ। ਵਾਹ ਵੇ ਕਿਸਾਨਾ, ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਕੱਲੇ ਕੱਲੇ ਦਾਣੇ ਤੇ ਤੇਰੀ ਜਾਨ ਲਮਕ ਰਹੀ ਹੈ, ਤੇਰੀ ਜਾਨ ਲਮਕ ਰਹੀ ਹੈ। ਵਿਸਾਖੀ ਦਾ ਵਿਸ਼ਾ ਮਨਾਉਣ ਵਿੱਚ ਹੀ ਨਹੀਂ, ਸਗੋਂ ਮਹਿਸੂਸ ਕਰਨ ਦਾ ਵਿਸ਼ਾ ਹੈ। ਜਦੋਂ 13 ਅਪ੍ਰੈਲ 1919 ਵਿੱਚ ਜਲਿਆਂਵਾਲਾ ਬਾਗ ਲਹੂ ਲੁਹਾਨ ਹੋਇਆ। ਜਦੋਂ ਅਸੀਂ ਛੋਟੇ ਹੁੰਦੇ ਸਨ ਤਾਂ ਸਾਨੂੰ ਸਕੂਲਾਂ ਵਿੱਚ ਪੜ੍ਹਾਇਆ ਜਾਂਦਾ ਸੀ ਜਲਿਆਂਵਾਲਾ ਬਾਗ ਵਿਖੇ ਵੀ ਉੱਥੇ ਕੀ ਵਾਪਰਿਆ, ਤੇ ਉੱਥੇ ਅੰਗਰੇਜ਼ੀ ਵਿੱਚ ਇੱਕ ਸ਼ਬਦ ਵਿੱਚ ਹੀ ਇਹਨਾਂ ਨੇ ਸਾਰੀ ਵਿਆਖਿਆ ਕਰ ਦਿੰਦੇ ਸਨ। ਲਿਖਿਆ ਹੁੰਦਾ ਸੀ ਜਲਿਆਂਵਾਲਾ ਬਾਗ ਮੈਸੇਕਰ। ਇੰਗਲਿਸ਼ ਵਿੱਚ ਮੈਸੇਕਰ ਦਾ ਮਤਲਬ ਹੁੰਦਾ ਕਤਲੇਆਮ।
ਡਿੱਗੀਆਂ ਕਣੀਆਂ, ਹਾਏ ਰੱਬਾ, ਹਾਏ ਰੱਬਾ ਮੇਰੀ ਜਾਨ ਤੇ ਬਣੀਆਂ, ਕਿ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਸੋਨੇ ਤੋਂ ਝੱਟ ਮਿੱਟੀ ਬਣੀਆਂ। ਦੁੱਖ ਤਾਂ ਉਹੀ ਸਮਝ ਸਕਣਗੇ ਜਿਨ੍ਹਾਂ ਹੋਣ ਪੇਟੋਂ ਜਣੀਆਂ, ਕੀ ਜਾਣਨ ਉਹ ਦਰਦ ਕਿਸਾਨੀ ਗਮਲੇ ਵਿੱਚ ਜੋ ਬੀਜਣ ਧਨੀਆ, ਗਮਲੇ ਵਿੱਚ ਜੋ ਬੀਜਣ ਧਨੀਆ। ਸੋ ਇਹ ਅੱਜ ਦੇ ਮਾਹੌਲ ਦੀ ਜਦੋਂ ਪੱਕੀਆਂ ਫਸਲਾਂ ਹੁੰਦੀਆਂ, ਕਣਕਾਂ ਪੱਕੀਆਂ ਹੁੰਦੀਆਂ, ਤੇ ਉਦੋਂ ਬੱਦਲ ਕਿਤੇ ਲਿਸ਼ਕਦਾ ਤੇ ਕਿਸਾਨ ਦੀ ਜਾਨ ਮੁੱਠੀ 'ਚ ਆ ਜਾਂਦੀ ਹੈ। ਸੋ ਬਹੁਤ।
ਵਾਂਗੂ ਤਪਦਾ, ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿਣਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ, ਕਈ ਵਾਰੀ ਬਾਪੂ ਵਾਂਗੂ ਦੁਨੀਆ ਤੇ ਹੱਕ ਜਾਇਆ ਜਾਂਦਾ। ਮਾਂ, ਹਰ ਵਾਰੀ ਪਰ ਤੇਰੇ ਵਾਂਗੂ ਤਰਸ ਜਾਇਆ ਜਾਂਦਾ। ਕਈ ਕਹਿੰਦੇ ਆ ਚਿਹਰਾ, ਕਹਿੰਦੇ ਆ ਚਿਹਰਾ ਜਮਾਂ ਤੇਰੇ ਚਿਹਰੇ ਵਰਗਾ ਆ। ਮਾਂ, ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਕਦੇ ਸੂਰਜ ਵਾਂਗੂ ਤਪਦਾ। ਧੰਨਵਾਦ ਜੀ।
ਗੰਦਲਾ ਕੀਤਾ ਪੌਣ ਤੇ ਪਾਣੀ, ਜਲਦੀ ਹੋਣੀ ਖਤਮ ਕਹਾਣੀ। ਗੰਦਲਾ ਕੀਤਾ ਪੌਣ ਤੇ ਪਾਣੀ, ਜਲਦੀ ਹੋਣੀ ਖਤਮ ਕਹਾਣੀ। ਪਵਨ ਗੁਰੂ ਨੂੰ ਕਰਕੇ ਗੰਦਾ, ਪਵਨ ਗੁਰੂ ਨੂੰ ਕਰਕੇ ਗੰਦਾ, ਕੀਤਾ ਕਾਰਜ ਸਭ ਤੋਂ ਮੰਦਾ। ਪਵਨ ਗੁਰੂ ਨੂੰ ਕਰਕੇ ਗੰਦਾ, ਕੀਤਾ ਕਾਰਜ ਸਭ ਤੋਂ ਮੰਦਾ। ਮੁਸ਼ਕਿਲ ਦੇ ਵਿੱਚ ਜਿੰਦ ਪੈ ਜਾਣੀ, ਮੁਸ਼ਕਿਲ ਦੇ ਵਿੱਚ ਜਿੰਦ ਪੈ ਜਾਣੀ, ਜਲਦੀ ਹੋਣੀ ਖਤਮ ਕਹਾਣੀ, ਜਲਦੀ ਹੋਣੀ ਖਤਮ ਕਹਾਣੀ। ਪਾਣੀ ਪਿਤਾ ਨੂੰ ਦੂਸ਼ਿਤ ਕਰਕੇ, ਪਾਣੀ ਪਿਤਾ ਨੂੰ ਦੂਸ਼ਿਤ ਕਰਕੇ, ਜੀਣਾ ਪਊਗਾ ਹੁਣ ਮਰ ਮਰ ਕੇ। ਪਾਣੀ ਪਿਤਾ ਨੂੰ ਦੂਸ਼ਿਤ ਕਰਕੇ, ਜੀਣਾ ਪਊਗਾ ਹੁਣ ਮਰ ਮਰ ਕੇ। ਸਮਝੇ ਨਾ ਪਰ ਪਾਗਲ ਪ੍ਰਾਣੀ, ਸਮਝੇ ਨਾ ਪਰ ਪਾਗਲ ਪ੍ਰਾਣੀ, ਜਲਦੀ ਹੋਣੀ ਖਤਮ ਕਹਾਣੀ, ਜਲਦੀ ਹੋਣੀ ਖਤਮ ਕਹਾਣੀ। ਮਾਤਾ ਧਰਤ ਮਹਤ ਕੁਰਲਾਵੇ, ਮਾਤਾ ਧਰਤ ਮਹਤ ਕੁਰਲਾਵੇ, ਚੀਕ ਚੀਕ ਸਭ ਨੂੰ ਬਤਲਾਵੇ। ਭੁੱਲੇ ਲੋਕੀ ਨਾਨਕ ਬਾਣੀ, ਭੁੱਲੇ ਲੋਕੀ ਨਾਨਕ ਬਾਣੀ, ਜਲਦੀ ਹੋਣੀ ਖਤਮ ਕਹਾਣੀ, ਜਲਦੀ ਹੋਣੀ ਖਤਮ ਕਹਾਣੀ।
ਦੁੱਧ ਨੂੰ ਮਧਾਣੀ ਪੁੱਛਦੀ, ਕਿਹਦਾ ਢੋਲ ਰੁੱਠੜਾ ਨੀ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ। ਅੱਜ ਸੁਬ੍ਹਾ ਸੁਬ੍ਹਾ ਜਿਹਨੇ ਹੱਥ ਮੈਨੂੰ ਲਾਇਆ ਏ, ਮਹਿੰਦੀ ਵਾਲੇ ਪੋਟਿਆਂ ਚੋਂ ਸੇਕ ਕਿੰਨਾ ਆਇਆ ਏ। ਅੱਜ ਸੁਬ੍ਹਾ ਸੁਬ੍ਹਾ ਜਿਹਨੇ ਹੱਥ ਮੈਨੂੰ ਲਾਇਆ ਏ, ਮਹਿੰਦੀ ਵਾਲੇ ਪੋਟਿਆਂ ਚੋਂ ਹੈ ਸੇਕ ਕਿੰਨਾ ਆਇਆ ਏ। ਮੱਖਣੇ ਦਾ ਪੇੜਾ ਇੱਕ ਹੈ ਹੌਂਕੇ ਨਾਲ ਲੂਸ ਗਿਆ, ਮੱਖਣੇ ਦਾ ਪੇੜਾ ਇੱਕੋ ਹੈ, ਹੌਂਕੇ ਨਾਲ ਹੀ ਮੂਸ ਗਿਆ, ਪਤਾ ਨਹੀਂ ਖਿਆਲ ਕਿਹਦਾ ਆਇਆ। ਦੁੱਧ ਨੂੰ ਮਧਾਣੀ ਪੁੱਛਦੀ, ਕਿਹਦਾ ਢੋਲ ਰੁੱਠੜਾ ਨੀ ਘਰ ਆਇਆ। ਦੁੱਧ ਨੂੰ ਮਧਾਣੀ ਪੁੱਛਦੀ।
ਮੈਨੂੰ ਹੱਕ ਬਾਬਲਾ ਵੇ, ਮੈਨੂੰ ਹੱਕ ਬਾਬਲਾ ਵੇ, ਵੇਖਾਂ ਮੈਂ ਵੀ ਦੁਨੀਆ ਸਾਰੀ। ਓ ਮੈਨੂੰ ਹੱਕ ਬਾਬਲਾ ਵੇ, ਵੇਖਾਂ ਮੈਂ ਵੀ ਦੁਨੀਆ ਸਾਰੀ। ਦੇਈਂ ਵਾਰ ਨਾ ਅੰਮੀਏ ਨੀ, ਦੇਈਂ ਵਾਰ ਨਾ ਅੰਮੀਏ ਨੀ, ਕਹਿੰਦੀ ਤੇਰੀ ਰਾਜ ਦੁਲਾਰੀ, ਕਹਿੰਦੀ ਤੇਰੀ ਰਾਜ ਦੁਲਾਰੀ, ਕਹਿੰਦੀ ਤੇਰੀ ਰਾਜ ਦੁਲਾਰੀ। ਕਦੇ ਸੋਚ ਖਾਂ ਅੰਮੀਏ ਨੀ, ਤੂੰ ਵੀ ਧੀ ਸੀ ਮਾਪਿਆਂ ਜਾਈ। ਓ ਕਦੇ ਸੋਚ ਖਾਂ ਅੰਮੀਏ ਨੀ, ਤੂੰ ਵੀ ਧੀ ਸੀ ਮਾਪਿਆਂ ਜਾਈ। ਆਖੇ ਲੱਗ ਲੋਕਾਂ ਦੇ, ਆਖੇ ਲੱਗ ਲੋਕਾਂ ਦੇ ਨਾ ਅੰਮੀਏ, ਮੇਰੀ ਜਾਨ ਮੁਕਾਈ। ਆਖੇ ਲੱਗ ਲੋਕਾਂ ਦੇ ਨਾ ਅੰਮੀਏ, ਮੇਰੀ ਜਾਨ ਮੁਕਾਈ। ਇਨਸਾਨੀ ਜਾਮੇ ਦੀ, ਇਨਸਾਨੀ ਜਾਮੇ ਦੀ ਤਾਂ ਅੰਮੀਏ ਮਿਲਦੀ ਮੁਸ਼ਕਲ ਵਾਰੀ। ਇਨਸਾਨੀ ਜਾਮੇ ਦੀ ਤਾਂ ਅੰਮੀਏ ਮਿਲਦੀ ਮੁਸ਼ਕਲ ਵਾਰੀ। ਮੈਨੂੰ ਹੱਕ ਬਾਬਲਾ ਵੇ, ਵੇਖਾਂ ਮੈਂ ਵੀ ਦੁਨੀਆ ਸਾਰੀ। ਦੇਈਂ ਮਾਰ।
ਜਦੋਂ ਕੋਈ ਗੱਲ ਕਰਦਾ ਏ, ਸਿਰ ਲੱਥੇ ਵੀਰਾਂ ਦੀ। ਜਦੋਂ ਕੋਈ ਗੱਲ ਕਰਦਾ ਏ, ਸਿਰ ਲੱਥੇ ਵੀਰਾਂ ਦੀ। ਜਦੋਂ ਕੋਈ ਗੱਲ ਕਰਦਾ ਏ, ਛਾਤੀ ਖੁੱਭੇ ਤੀਰਾਂ ਦੀ। ਜਦੋਂ ਕੋਈ ਗੱਲ ਕਰਦਾ ਏ, ਨੰਗੀਆਂ ਸ਼ਮਸ਼ੀਰਾਂ ਦੀ, ਅੱਖਾਂ ਲਾਲ ਹੋ ਜਾਵਣ, ਅੱਖਾਂ ਲਾਲ ਹੋ ਜਾਵਣ, ਦਿਲੀਂ ਰੋਹ ਲਿਆਉਂਦੀ ਏ, ਵਿਸਾਖੀ ਯਾਦ ਆਉਂਦੀ ਏ, ਵਿਸਾਖੀ ਯਾਦ ਆਉਂਦੀ ਏ। ਜਦੋਂ ਕੋਈ ਗੱਲ ਕਰਦਾ ਏ, ਤੇਗ ਨੱਚਦੀ ਜਵਾਨੀ ਦੀ। ਜਦੋਂ ਕੋਈ ਗੱਲ ਕਰਦਾ ਏ, ਤੇਗ ਨੱਚਦੀ ਜਵਾਨੀ ਦੀ। ਜਦੋਂ ਕੋਈ ਗੱਲ ਕਰਦਾ ਏ, ਗੁਰੂ ਲਈ ਕੁਰਬਾਨੀ ਦੀ। ਜਦੋਂ ਕੋਈ ਗੱਲ ਕਰਦਾ ਏ, ਪੁੱਤਰਾਂ ਦੇ ਦਾਨੀ ਦੀ, ਸਿਰ ਸ਼ਰਧਾ 'ਚ ਝੁਕਦਾ ਏ, ਸਿਰ ਸ਼ਰਧਾ 'ਚ ਝੁਕਦਾ ਏ। ਗੁਣ ਜ਼ਬਾਨ ਗਾਉਂਦੀ ਏ, ਵਿਸਾਖੀ ਯਾਦ ਆਉਂਦੀ ਏ, ਵਿਸਾਖੀ ਯਾਦ ਆਉਂਦੀ ਏ।
ਜਦੋਂ ਕੋਈ ਗੱਲ ਕਰਦਾ ਏ ਜ਼ੁਲਮਾਂ ਦੇ ਵੇਲੇ ਦੀ, ਜਦੋਂ ਕੋਈ ਗੱਲ ਕਰਦਾ ਏ ਜ਼ੁਲਮਾਂ ਦੇ ਵੇਲੇ ਦੀ, ਜਦੋਂ ਕੋਈ ਗੱਲ ਕਰਦਾ ਏ ਸ਼ਹੀਦੀ ਦੇ ਮੇਲੇ ਦੀ, ਜਦੋਂ ਕੋਈ ਗੱਲ ਕਰਦਾ ਏ ਸੱਚੇ ਗੁਰਚੇਲੇ ਦੀ, ਦਿਲ ਫੜਫੜਾਉਂਦਾ ਏ, ਦਿਲ ਫੜਫੜਾਉਂਦਾ ਏ, ਰੂਹੀਂ ਜਾਨ ਪਾਉਂਦੀ ਏ, ਵਿਸਾਖੀ ਯਾਦ ਆਉਂਦੀ ਏ, ਵਿਸਾਖੀ ਯਾਦ ਆਉਂਦੀ ਏ। ਜਦੋਂ ਕੋਈ ਗੱਲ ਕਰਦਾ ਏ ਬਾਗ ਚੱਲੀ ਗੋਲੀ ਦੀ, ਜਦੋਂ ਕੋਈ ਗੱਲ ਕਰਦਾ ਏ ਬਾਗ ਚੱਲੀ ਗੋਲੀ ਦੀ, ਜਦੋਂ ਕੋਈ ਗੱਲ ਕਰਦਾ ਏ ਖੇਡੀ ਖੂਨੀ ਹੋਲੀ ਦੀ, ਜਦੋਂ ਕੋਈ ਗੱਲ ਕਰਦਾ ਏ ਕਿੱਦਾਂ ਜਿੰਦ ਘੋੜੀ ਦੀ, ਸੂਰੇ ਕੁਰਬਾਨ ਹੁੰਦੇ ਨੇ, ਸੂਰੇ ਕੁਰਬਾਨ ਹੁੰਦੇ ਨੇ, ਆਜ਼ਾਦੀ ਹੀ ਆਉਂਦੀ ਏ, ਵਿਸਾਖੀ ਯਾਦ ਆਉਂਦੀ ਏ, ਵਿਸਾਖੀ ਯਾਦ ਆਉਂਦੀ ਏ। ਧੰਨਵਾਦ।
ਬਹੁਤ ਵਧੀਆ।
ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਧੀਮਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਜੀ। ਸੋ ਸਾਹਿਤਕ ਸੱਥ ਦੇ ਵੱਲੋਂ ਜੋ ਆਪਣਾ ਖਾਲਸਾ ਸਕੂਲ ਖਰੜ ਦੇ ਵਿੱਚ ਜੋ ਹਰ ਮਹੀਨੇ ਮਤਲਬ ਕਿ ਤੁਹਾਡੇ ਵੱਲੋਂ ਇਹ ਪ੍ਰੋਗਰਾਮ ਕੀਤਾ ਜਾਂਦਾ ਹੈ ਸਾਹਿਤਕ ਦਾ, ਤੇ ਅੱਜ ਵੀ ਕੀਤਾ ਗਿਆ ਹੈ। ਅੱਜ ਇਸ ਦੇ ਵਿੱਚ ਕੀ ਕੀ ਕੀਤਾ ਗਿਆ?
ਧੀਮਾਨ ਸਾਹਿਬ, ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕੁਰਾਲੀ, ਰੋਪੜ, ਚੰਡੀਗੜ੍ਹ, ਮੋਹਾਲੀ ਸਾਰੀਆਂ ਸਾਹਿਤਕ ਗਤੀਵਿਧੀਆਂ ਹੋਣ, ਚਾਹੇ ਧਾਰਮਿਕ ਜਾਂ ਰਾਜਨੀਤਿਕ ਕੋਈ ਵੀ ਗਤੀਵਿਧੀਆਂ ਵਾ, ਸਮਾਜਿਕ ਖੇਤਰ 'ਚ ਵਿਚਰਦਿਆਂ ਹੋਇਆਂ ਤੁਸੀਂ ਸਾਰੀਆਂ ਗਤੀਵਿਧੀਆਂ ਨੂੰ ਬਹੁਤ ਹੀ ਤਨਦੇਹੀ ਦੇ ਨਾਲ ਉੱਥੇ ਪਹੁੰਚ ਕੇ ਰਿਕਾਰਡ ਕਰਕੇ ਪਬਲਿਕ ਤੱਕ ਪਹੁੰਚਾਉਂਦੇ ਹੋ, ਲੋਕਾਂ ਤੱਕ ਆਵਾਜ਼ ਨੂੰ ਪਹੁੰਚਾਉਂਦੇ ਹੋ। ਸੋ ਤੁਹਾਡਾ ਉੱਥੇ ਬਹੁਤ ਬਹੁਤ ਧੰਨਵਾਦ। ਅੱਜ ਵੀ ਤੁਸੀਂ ਪੂਰੀ ਟੀਮ ਦੇ ਨਾਲ ਸਾਡੇ ਇਸ ਸੱਥ ਦੇ ਪ੍ਰੋਗਰਾਮ 'ਚ ਆਏ, ਤੁਹਾਡਾ ਜੀ ਆਇਆਂ ਨੂੰ, ਧੰਨਵਾਦ। ਤੇ ਅੱਜ ਦੇ ਪ੍ਰੋਗਰਾਮ ਬਾਰੇ ਮੈਂ ਗੱਲ ਇਹ ਕਰਨੀ ਚਾਹਾਂਗਾ ਕਿ ਸਾਡੀ ਸਾਹਿਤਕ ਸੱਥ ਖਰੜ ਵੱਲੋਂ ਹਰ ਮਹੀਨੇ ਦੇ ਤੀਜੇ ਐਤਵਾਰ ਸਾਡੀ ਲਗਾਤਾਰ ਨਿਰੰਤਰ ਜਦੋਂ ਦੀ ਸੱਥ ਹੋਂਦ ਵਿੱਚ ਆਈ ਹੈ, ਉਸ ਟਾਈਮ ਤੋਂ ਲੈ ਕੇ ਲਗਾਤਾਰ ਮੀਟਿੰਗ ਸਾਡੀ ਹੁੰਦੀ ਰਹੀ ਹੈ। ਸੋ ਅੱਜ ਦੀ ਵੀ ਉਹ ਜਿਹੜੀ ਮਾਸਕ ਮੀਟਿੰਗ ਸੀ ਅਪ੍ਰੈਲ ਮਹੀਨੇ ਦੀ, ਇਹ ਤੀਜੇ ਐਤਵਾਰ ਇਸ ਸਥਾਨਕ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਹੋਈ। ਇਹਦੇ ਵਿੱਚ ਇੱਕ ਸਾਡੇ ਇਸ ਇਲਾਕੇ ਦੇ ਵਿੱਚੋਂ ਜੇ.ਐਸ. ਮਹਿਰਾ ਜੀ ਵੱਲੋਂ ਤੇ ਉਹਨਾਂ ਦੇ ਸਾਥ ਸਾਥੀਆਂ ਨਾਲ ਰਲ ਕੇ ਕੁਛ ਇੱਕ ਮੈਗਜ਼ੀਨ, ਸਾਹਿਤਕ ਮੈਗਜ਼ੀਨ ਸ਼ਿਵਾਲਿਕ ਸ਼ੁਰੂ ਕੀਤਾ ਗਿਆ, ਜਿਸ ਨੂੰ ਅੱਜ ਉਹਦਾ ਦੂਸਰਾ ਸਾਲ ਵਾ ਸ਼ੁਰੂ ਹੋ ਚੁੱਕਿਆ ਵਾ ਤੇ ਪੰਜਵਾਂ ਅੰਕ ਜਿਹੜਾ ਉਹਦਾ ਉਹ ਰਿਲੀਜ਼ ਕੀਤਾ ਗਿਆ। ਤੇ ਮੈਂ ਸਮਝਦਾ ਕਿ ਪੰਜਾਬੀ ਮਾਂ ਬੋਲੀ ਦੇ ਲਈ ਇਸ ਖਿੱਤੇ ਦੇ ਵਿੱਚੋਂ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਸਾਹਿਤਕ ਵੰਨਗੀਆਂ ਵਿੱਚ ਹਰ ਤਰ੍ਹਾਂ ਦੀ ਕਹਾਣੀ, ਮਿੰਨੀ ਕਹਾਣੀ, ਗੀਤ, ਗਜ਼ਲ, ਰਚਨਾ ਦੇ ਸਾਰੇ ਰੂਪ ਜਿਹੜੇ ਆ ਉਹ 'ਚ ਪੇਸ਼ ਕੀਤੇ ਜਾਂਦੇ ਆ। ਸੋ ਨਵੇਂ ਲੇਖਕਾਂ ਨੂੰ ਉਤਸ਼ਾਹ ਮਿਲਦਾ ਇਹਦੇ ਨਾਲ ਤੇ ਪੰਜਾਬੀ ਮਾਂ ਬੋਲੀ ਦੀ ਗੱਲ, ਪੰਜਾਬੀ ਭਾਸ਼ਾ ਦੀ ਗੱਲ ਉਹ ਪਬਲਿਕ ਤੱਕ, ਦੁਨੀਆ ਤੱਕ ਪਹੁੰਚਦੀ ਆ। ਬਾਹਰ ਦੇਸ਼ਾਂ ਤੱਕ ਵੀ ਭੇਜਦੇ ਆ ਮੈਗਜ਼ੀਨ ਦੀ ਕਾਪੀ। ਸੋ ਅੱਜ ਉਸ ਮੈਗਜ਼ੀਨ ਦਾ ਪੰਜਵਾਂ ਅੰਕ ਰਿਲੀਜ਼ ਕੀਤਾ ਗਿਆ। ਫਿਰ ਵਿਸਾਖੀ ਨੂੰ ਸਮਰਪਿਤ ਬਹੁਤ ਸਾਰੇ ਸ਼ਾਇਰਾਂ ਨੇ ਰਚਨਾਵਾਂ ਆਪਣੀਆਂ ਗੀਤ ਗਜ਼ਲ ਦੇ ਰਾਹੀਂ ਉਸ ਵਿਸਾਖੀ ਦੇ ਦਿਵਸ ਨੂੰ ਯਾਦ ਕੀਤਾ ਗਿਆ।
ਤੇ ਉਸ ਤੋਂ ਬਾਅਦ ਇਲਾਵਾ ਹੋਰ ਵੀ ਸਾਰੇ ਸ਼ਾਇਰਾਂ ਨੇ ਆਪੋ ਆਪਣੀਆਂ ਰਚਨਾਵਾਂ ਜਿਹੜੀਆਂ ਪੇਸ਼ ਕੀਤੀਆਂ। ਤੇ ਹੁਣ ਸਾਡਾ ਜੋ ਪ੍ਰੋਗਰਾਮ ਸਮਾਪਤੀ ਤੇ ਲੱਗ ਗਏ ਆ ਤੇ ਹੁਣ ਖਾਣਾ ਛਕਾਂਗੇ ਤੇ ਸਾਰੇ ਜਾਣੇ ਰਲ ਕੇ ਫਿਰ ਵਿਦਾਇਗੀ ਲਵਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ। ਹਾਂਜੀ, ਜਸਵਿੰਦਰ ਸਿੰਘ ਜੀ, ਕੀ ਕਹੋਗੇ? ਤੁਹਾਡੇ ਵੱਲੋਂ ਇਹ ਹਰ ਮਹੀਨੇ ਇੱਕ ਵੱਡਾ ਉਪਰਾਲਾ ਜੋ ਇੰਨੇ ਕਵੀਆਂ ਨੂੰ, ਸਾਹਿਤਕਾਰਾਂ ਨੂੰ ਇਕੱਠੇ ਵੀ ਕਰਦੇ ਹੋ।
ਸਾਹਿਤਕ ਸੱਥ ਖਰੜ ਵੱਲੋਂ ਹਰ ਮਹੀਨੇ ਦੇ ਤੀਸਰੇ ਐਤਵਾਰ ਨੂੰ ਇੱਕ ਸਾਹਿਤਕ ਮੀਟਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਨਵੇਂ ਅਤੇ ਪੁਰਾਣੇ ਸਾਹਿਤਕਾਰ ਇਕੱਠੇ ਹੋ ਕੇ ਪੰਜਾਬੀ ਸਾਹਿਤ ਦੀ ਗੱਲ ਕਰਦੇ ਹੈ ਅਤੇ ਅਸੀਂ ਸਾਰੇ ਸਾਹਿਤਕਾਰਾਂ ਨੂੰ ਬੋਲਣ ਦਾ, ਆਪਣੀ ਗੱਲ ਕਰਨ ਦਾ, ਆਪਣੀ ਰਚਨਾ ਕਹਿਣ ਦਾ ਮੌਕਾ ਦਿੰਦੇ ਹਾਂ। ਅੱਜ ਦੀ ਮੀਟਿੰਗ ਦੇ ਵਿੱਚ ਪੰਜਾਬੀ ਮੈਗਜ਼ੀਨ ਸ਼ਿਵਾਲਿਕ ਰਿਲੀਜ਼ ਕੀਤਾ ਗਿਆ। ਇਸ ਮੈਗਜ਼ੀਨ ਦੇ ਸੰਪਾਦਕ ਜੀ ਐਸ ਮਹਿਰਾ ਹਨ ਅਤੇ ਨਾਲ ਸੰਪਾਦਕੀ ਮੰਡਲ ਹੋਰ ਵੀ ਹੈ। ਅੱਜ ਇਸ ਮੈਗਜ਼ੀਨ ਦਾ ਪੰਜਵਾਂ ਅੰਕ ਰਿਲੀਜ਼ ਕੀਤਾ ਗਿਆ ਅਤੇ ਵਿਸਾਖੀ ਨੂੰ ਸਮਰਪਿਤ ਕਵੀ ਦਰਬਾਰ ਕਰਵਾਇਆ ਗਿਆ। ਇਸ ਮੀਟਿੰਗ ਦੇ ਵਿੱਚ ਸਾਹਿਤਕਾਰਾਂ ਨੇ ਵਿਸਾਖੀ ਨੂੰ ਸਮਰਪਿਤ ਆਪੋ ਆਪਣੀ ਰਚਨਾਵਾਂ ਬੜੇ ਤਰੀਕੇ ਵਧੀਆ ਨਾਲ ਪੇਸ਼ ਕੀਤੀਆਂ। ਸਾਰੇ ਸਾਹਿਤਕਾਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਮਹਿਰਾ ਸਾਹਿਬ, ਕੀ ਕਹੋਗੇ? ਇਹ ਤੁਹਾਡਾ ਵੀ ਇਸ ਮੈਗਜ਼ੀਨ ਦੇ ਨਾਲ ਕਾਫੀ ਸੰਬੰਧ ਹੈ।
ਹਾਂਜੀ ਹਾਂਜੀ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਧੀਮਾਨ TV channel ਦਾ, ਜਿਹੜੇ ਕਿ ਇੱਥੇ ਆਪਣੀ ਟੀਮ ਲੈ ਕੇ ਪਹੁੰਚੇ ਨੇ ਸਾਡੇ ਪ੍ਰੋਗਰਾਮ ਦੀ ਕਵਰੇਜ ਕਰਨ ਦੇ ਲਈ। ਅਤੇ ਸ਼ਿਵਾਲਿਕ ਮੈਗਜ਼ੀਨ ਦੇ ਸੰਬੰਧ ਵਿੱਚ ਗੱਲ ਕਰਨੀ ਚਾਹਾਂਗਾ। ਅਮਨ ਅਲਬੇਲਾ ਦੇ ਸਹਿਯੋਗ ਦੇ ਨਾਲ ਇਹ ਅਸੀਂ ਮੈਗਜ਼ੀਨ ਇੱਕ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਅਤੇ ਅੱਜ ਅਸੀਂ ਇਸ ਮੈਗਜ਼ੀਨ ਦਾ ਪੰਜਵਾਂ ਅੰਕ ਜਿਹੜਾ ਹੈ ਰਿਲੀਜ਼ ਕੀਤਾ ਹੈ ਅਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਮੇਸ਼ਾ ਹੀ ਇਸ ਮੈਗਜ਼ੀਨ ਨੂੰ ਇੱਦਾਂ ਹੀ ਚੱਲਦਾ ਰੱਖਾਂਗੇ। ਅਤੇ ਮੈਂ ਇਸ ਮੌਕੇ 'ਤੇ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਮੈਗਜ਼ੀਨ ਦੇ ਲਈ ਜਿੱਥੇ ਚੰਦੇ ਦੀ ਜ਼ਰੂਰਤ ਹੈ, ਉੱਥੇ ਸਾਨੂੰ ਵਧੀਆ ਸਾਹਿਤ ਅਤੇ ਵਧੀਆ ਸਾਹਿਤਕਾਰਾਂ ਦੀ ਲੋੜ ਹੈ, ਤਾਂ ਜੋ ਮੈਗਜ਼ੀਨ ਨੂੰ ਹੋਰ ਵੀ ਜ਼ਿਆਦਾ ਪ੍ਰਫੁੱਲਿਤ ਕੀਤਾ ਜਾ ਸਕੇ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਸੋ ਮੈਗਜ਼ੀਨ ਰਿਲੀਜ਼ ਹੋਇਆ ਅਤੇ ਤੁਸੀਂ ਵੀ ਇੱਕ ਅੱਛੇ ਲੇਖਕ ਹੋ, ਵਧੀਆ ਲਿਖ ਲੈਂਦੇ ਹੋ, ਵਧੀਆ ਸੋਚ ਦੇ ਮਾਲਿਕ ਹੋ ਤੁਸੀਂ, ਕੀ ਕਹੋਗੇ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨਾ ਮਾਣ ਦੇ ਰਹੇ ਹੋ। ਅਸੀਂ ਇੰਨੇ ਜੋਗੇ ਹੈ ਨਹੀਂ ਹੈ, ਅਸੀਂ ਇੰਨਾ ਲਿਖਣ ਜੋਗੇ ਹੈ ਨਹੀਂ ਹੈ ਜਿੰਨਾ ਤੁਸੀਂ ਮਾਣ ਦੇ ਰਹੇ ਹੋ।
ਨਹੀਂ ਨਹੀਂ।
ਮੈਂ ਬਹੁਤ ਖੁਸ਼ ਹਾਂ ਕਿ ਮੈਂ ਇਸ ਮੈਗਜ਼ੀਨ ਨੂੰ ਰਿਲੀਜ਼ ਕਰਨ ਦੇ ਮੌਕੇ 'ਤੇ ਮੈਨੂੰ ਇੱਥੇ ਹਿੱਸਾ ਬਣਨ ਦਾ ਮੌਕਾ ਮਿਲਿਆ। ਸ਼ਿਵਾਲਿਕ ਮੈਗਜ਼ੀਨ ਦਾ ਜਿੱਦਾਂ ਆਪਾਂ ਜਾਣਦੇ ਹਾਂ, ਪੰਜਵਾਂ ਅੰਕ ਰਿਲੀਜ਼ ਕੀਤਾ ਗਿਆ ਅਤੇ ਮੈਂ ਫਸਟ ਟਾਈਮ ਇੱਥੇ ਆਈ ਹਾਂ, ਤਾਂ ਇੱਥੇ ਆ ਕੇ ਮੈਨੂੰ ਬਹੁਤ ਕੁਝ ਸਿੱਖਣੇ ਨੂੰ ਮਿਲਿਆ ਅਤੇ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਜਿਹਦੇ ਰਾਹੀਂ ਹੁਣ ਅੱਗੇ ਹੋਰ ਬੱਚਿਆਂ ਨੂੰ ਵੀ ਉਕਸਾਇਆ, ਮਤਲਬ ਕਿ ਮੌਕਾ ਮਿਲੇਗਾ ਕਿ ਆਉਣ, ਆਪਣੀਆਂ ਵਿਚਾਰਾਂ ਰੱਖਣ ਅਤੇ ਜਿਹੜੇ ਵੀ ਜਿੱਦਾਂ ਹੁਣ ਬੜੇ ਬੜੇ ਇੱਥੇ ਲੇਖਕ ਆਉਂਦੇ ਨੇ, ਠੀਕ ਹੈ, ਕਵੀ ਆਉਂਦੇ ਨੇ ਅਤੇ ਇਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਅੱਜ ਦੇ ਬੱਚਿਆਂ ਨੂੰ ਬਹੁਤ ਚੀਜ਼ਾਂ ਸਿੱਖਣ ਦੀ ਲੋੜ ਵੀ ਆ ਅਤੇ ਮੈਂ ਅਮਨ ਅਲਬੇਲੇ ਜੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਮੈਗਜ਼ੀਨ ਛਾਪਣ ਬਾਰੇ ਸੋਚਿਆ, ਕਿਉਂਕਿ ਇਹ ਬਹੁਤ ਜ਼ਿਆਦਾ, ਕਿਉਂਕਿ ਅੱਜ ਦੇ ਟਾਈਮ 'ਤੇ ਡਾਇਰੈਕਸ਼ਨ ਦੇਣਾ ਬਹੁਤ ਜ਼ਰੂਰੀ ਆ। ਆਪਾਂ ਹਰੇਕ ਨੂੰ ਆਪਾਂ ਵੈਸੇ ਹੀ ਕਹਿ ਦਈਏ ਕਿ ਸਲਾਹਾਂ ਦੇਣ ਲਈ ਵਧੀਆ ਬਹੁਤ ਬੰਦੇ ਟੱਕਰ ਜਾਂਦੇ ਆ, ਸਹੀ ਰਸਤਾ ਦੱਸਣ ਲਈ ਕੋਈ ਨਹੀਂ ਹੁੰਦਾ ਜਿਹੜਾ ਸਹੀ ਰਸਤਾ ਦਿਖਾਉਂਦਾ। ਜਿੱਦਾਂ ਹੁਣ ਮੈਂ ਸੀਗੀ, ਮੈਂ ਚਾਚੂ ਨਾਲ, ਮੇਰੇ ਚਾਚਾ ਜੀ ਲੱਗਦੇ ਨੇ ਅਮਨ ਅਲਬੇਲਾ ਜੀ, ਅਤੇ ਜਦੋਂ ਉਹਨਾਂ ਨਾਲ ਮੈਂ ਗੱਲ ਕਰਨੀ, ਮੈਂ ਹੋਰ ਕਿਸੇ ਨਾਲ ਨਹੀਂ ਗੱਲ ਕਰਦੀ, ਉਹਨਾਂ ਨਾਲ ਘੰਟਾ ਗੱਲ ਕਰਨੀ, ਉਹਨਾਂ ਨੇ ਕਹਿਣਾ, ਬਲਪ੍ਰੀਤ, ਤੇਰੇ ਵਿੱਚ ਕੁਛ ਲਿਖਣੇ ਦਾ ਚਸਕਾ ਹੈਗਾ ਏ, ਤੇਰੀਆਂ ਗੱਲਾਂ ਮੈਨੂੰ ਇਹ ਚੀਜ਼ ਪਸੰਦ ਆ, ਤੂੰ ਲਿਖਿਆ ਕਰ। ਉਹ ਮੈਨੂੰ ਉਹਨਾਂ ਨੇ ਮੌਕਾ ਦਿੱਤਾ ਪਹਿਲਾਂ ਲਿਖਣੇ ਦਾ, ਹੁਣ ਇੱਥੇ ਤੁਹਾਡੇ ਸਾਰਿਆਂ ਵਿੱਚ ਹੈ ਨਾ ਆ ਕੇ ਥੋੜ੍ਹੀ ਕਵਿਤਾਵਾਂ ਪੇਸ਼ ਕਰਨ ਦਾ, ਮੈਂ ਕਹਿੰਦੀ ਹਾਂ ਬਹੁਤ ਵਧੀਆ ਉਪਰਾਲਾ ਅਤੇ ਮੈਂ ਬਹੁਤ ਖੁਸ਼ ਹਾਂ ਅਤੇ ਉਮੀਦ ਕਰਦੀ ਹਾਂ ਕਿ ਅੱਗੇ ਨੂੰ ਵੀ ਹੋਰ ਬੱਚਿਆਂ ਨੂੰ ਵੀ ਇੱਦਾਂ ਹੀ ਪ੍ਰੇਰਨਾ ਮਿਲੂਗੀ ਕਿ ਉਹ ਆ ਕੇ ਹੋਰ ਆਪਣੀਆਂ ਗੱਲਾਂ, ਆਪਣੇ ਵਿਚਾਰ ਨੇ, ਆਪਣੇ ਥੋਟਸ ਨੇ, ਉਹ ਰੱਖਣ, ਕਿਉਂਕਿ ਇਸ ਤੋਂ ਇਲਾਵਾ ਮੈਂ ਕਹਿੰਦੀ ਹਾਂ ਬੁੱਕਸ ਦੇ ਨਾਲ ਜੋੜਨ ਦਾ ਵਧੀਆ ਤਰੀਕਾ ਨਹੀਂ ਹੋ ਸਕਦਾ। ਅਤੇ ਮੈਂ ਧੰਨਵਾਦ ਕਰਦੀ ਹਾਂ ਅਮਨ ਅਲਬੇਲਾ ਜੀ ਦਾ, ਜਿਨ੍ਹਾਂ ਨੇ ਬਾਹਰ ਬੈਠੇ ਵੀ, ਠੀਕ ਹੈ, ਅਤੇ ਪੰਜਾਬੀ ਮਾਂ ਬੋਲੀ ਦੇ ਨਾਲ ਇੰਨਾ ਪਿਆਰ ਦਿਖਾ ਰਹੇ ਨੇ ਅਤੇ ਲੋਕਾਂ ਨੂੰ ਮੌਕਾ ਦੇ ਰਹੇ ਨੇ ਆਪਣੀ ਮਾਂ ਬੋਲੀ ਨਾਲ ਵਾਪਸ ਜੁੜਨੇ ਦਾ। ਅਤੇ ਮੈਂ ਬਹੁਤ ਧੰਨਵਾਦ ਕਰਦੀ ਹਾਂ ਤੁਹਾਡੇ ਚੈਨਲ ਦਾ ਅਤੇ ਇੱਥੇ ਸਾਰੇ ਸ਼ਿਵਾਲਿਕ ਮੈਗਜ਼ੀਨ ਵਿੱਚ ਰਿਲੀਜ਼ ਕਰਨ 'ਤੇ ਜਿੰਨੇ ਵੀ ਮੈਂਬਰ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ।
ਧੰਨਵਾਦ।
ਤਰਿੰਦਰ ਕੌਰ ਬਾੜਾ ਜੀ, ਤੁਸੀਂ ਇੱਕ ਸੂਫੀ ਸਾਹਿਤਕਾਰ ਹੋ ਅਤੇ ਗਾਉਂਦੇ ਵੀ ਵਧੀਆ, ਲਿਖਦੇ ਵੀ ਵਧੀਆ। ਅੱਜ ਤੁਸੀਂ ਵੀ ਇਸ ਸ਼ਿਵਾਲਿਕ ਮੈਗਜ਼ੀਨ ਦੇ ਜੋ ਰਿਲੀਜ਼ਿੰਗ ਕੀਤੀ ਗਈ ਹੈ ਦੂਸਰੇ ਸਾਲ ਦੀ, ਇਹ ਕੀ ਕਹਿਣਾ ਤੁਹਾਡਾ?
ਮੈਂ ਇਹੀ ਕਹੂੰਗੀ ਕਿ ਇਹ ਖਰੜ ਸਾਹਿਤਕ ਮੀਟਿੰਗ ਦੇ ਵਿੱਚ ਇਸ ਨੂੰ ਲੋਕ ਅਰਪਣ ਕੀਤਾ ਗਿਆ, ਤੋ ਕਈ ਰੂਹਾਂ ਇਹਨੂੰ ਪੜ੍ਹਨਗੀਆਂ, ਇਹਨਾਂ ਨੂੰ ਦਿੱਤਾ ਗਿਆ ਅਤੇ ਇੱਕ ਬਹੁਤ ਵੱਡਾ ਮਾਂ ਬੋਲੀ ਲਈ ਉਪਰਾਲਾ ਗਾ। ਅਤੇ ਜਿਹੜੇ ਲੇਖਕ ਸਾਥੀ ਉਹ ਵਿਚਾਰੇ ਕੁਛ ਪੜ੍ਹ ਨਹੀਂ, ਕਈ ਵਾਰ ਪੜ੍ਹਦੇ ਨਹੀਂ, ਕਈ ਉਹਨਾਂ ਨੂੰ ਇੱਕ ਮੌਕਾ ਮਿਲਦਾ ਇਹਦੇ ਵਿੱਚ, ਮੈਗਜ਼ੀਨ ਵਿੱਚ ਛਪਣ ਦਾ ਵੀ ਮੌਕਾ ਮਿਲੂਗਾ। ਇਹ ਇੱਕ ਵੱਡਾ ਪਰਉਪਕਾਰ ਇਹਨਾਂ ਬੱਚਿਆਂ ਦਾ। ਤਾਂ ਮੈਂ ਸਾਹਿਤਕ ਸੱਥ ਖਰੜ ਦੀ ਹਮੇਸ਼ਾ ਦੁਆ ਕਰਦੀ ਹਾਂ ਕਿ ਸ਼ਾਲਾ ਇਹ ਸਾਹਿਤਕ ਸੱਥ ਖਰੜ ਹਮੇਸ਼ਾ ਬੁਲੰਦੀਆਂ 'ਤੇ ਰਹੇ, ਚੜ੍ਹਦੀ ਕਲਾ 'ਚ ਰਹੇ। ਇੱਕ ਇਹ ਵਿੱਚ ਸੱਭਿਆਚਾਰ ਪ੍ਰੋਗਰਾਮ ਵੀ ਰੱਖ ਲੈਂਦੇ ਨੇ ਅਤੇ ਮੈਨੂੰ ਸੁਰਿੰਦਰ ਕੌਰ ਬਾੜਾ ਨੂੰ ਹਮੇਸ਼ਾ ਬੜਾ ਅਦਬ ਦਿੰਦੇ ਨੇ, ਸਤਿਕਾਰ ਦਿੰਦੇ ਨੇ। ਤੋ ਜਦੋਂ ਕਿਤੇ ਮੈਂ ਆਉਂਦੀ ਹੈਗੀ, ਜਦੋਂ ਵੀ ਮੈਨੂੰ ਟਾਈਮ ਮਿਲਦਾ, ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਮੈਂ ਆਵਾਂ। ਇਹ ਨਿਰੰਤਰ ਮਾਂ ਬੋਲੀ ਦੀ ਸੇਵਾ ਕਰ ਰਹੇ ਨੇ ਔਰ ਸਭ ਨੂੰ ਜੋੜ ਰਹੇ ਨੇ ਬੜੇ ਅਦਬ ਅਤੇ ਸਤਿਕਾਰ ਦੇ ਨਾਲ। ਇਹ ਇੰਨੀ ਗੱਲ ਜ਼ਰੂਰ ਕਹੂੰਗੀ ਕਿ ਹੁਣ ਤਾਂ ਮੈਂ ਆਜ਼ਾਦ ਵੀ ਹਾਂ, ਨਾ ਕਿਸੇ ਦੀ ਗੋਲੀ ਵੇ, ਹੁਣ ਤਾਂ ਮੈਂ ਆਜ਼ਾਦ ਵੀ ਹਾਂ, ਨਾ ਕਿਸੇ ਦੀ ਗੋਲੀ ਵੇ, ਆਓ ਸੱਜਣੋ ਬੋਲੀਏ ਮਾਂ ਪੰਜਾਬੀ ਬੋਲੀ ਵੇ, ਆਓ ਸਾਰੇ ਬੋਲੀਏ ਮਾਂ ਪੰਜਾਬੀ ਬੋਲੀ ਵੇ। ਇੱਕ ਵਾਰ ਫੇਰ ਤੋਂ ਸਾਹਿਤਕ ਸੱਥ ਖਰੜ ਨੂੰ ਮੁਬਾਰਕਬਾਦ ਦਿੰਦੀ ਹਾਂ, ਲੱਖ ਲੱਖ ਵਧਾਈਆਂ ਦਿੰਦੀ ਕਿ ਨਿਰੰਤਰ ਇਹ ਆਪਣਾ ਕੰਮ ਜਾਰੀ ਰੱਖ ਰਹੇ ਨੇ ਤੇ ਸ਼ਾਲਾ ਇਹ ਜਾਰੀ ਹੀ ਰਹੇ। ਧੰਨਵਾਦ।
ਹਾਂਜੀ, ਤੁਸੀਂ ਕਿਸੇ ਵੀ ਮਤਲਬ ਕਿ ਆਪਣੀ ਰਚਨਾ ਦਾ ਕੋਈ ਦੋ ਬੋਲ ਜ਼ਰੂਰ ਸੁਣਾਓ।
ਹਾਂਜੀ, ਮੈਂ ਦੋ ਲਾਈਨਾਂ ਆਪਣੇ ਹਸਬੈਂਡ 'ਤੇ ਬੋਲਣੀਆਂ ਚਾਹੁੰਦੀ ਹਾਂ।
ਜੀ।
ਅਤੇ ਉਹ ਮੈਂ ਲਿਖੀਆਂ ਸੀਗੀਆਂ ਮੇਰਾ ਸਰਦਾਰ, ਜੋ ਕਿ ਸ਼ਿਵਾਲਿਕ ਮੈਗਜ਼ੀਨ ਦੇ ਵਿੱਚ ਵੀ ਛਪੀ ਹੋਈਆਂ ਨੇ। ਉਸ ਲਈ ਮੈਂ ਧੰਨਵਾਦ ਕਰਦੀ ਹਾਂ ਸਾਰੇ ਸ਼ਿਵਾਲਿਕ ਮੈਂਬਰਾਂ ਦਾ, ਜਿਨ੍ਹਾਂ ਨੇ ਇੰਨਾ ਮਾਣ ਦਿੱਤਾ ਕਿ ਇੱਕ ਛੋਟੀ ਜਿਹੀ ਰਚਨਾ ਛਾਪਣ ਦਾ ਮੌਕਾ ਮਿਲਿਆ। ਉਹ ਹੈਗੀ ਹੈ ਮੇਰਾ ਸਰਦਾਰ। ਜ਼ਿੰਦਗੀ ਤੇਰੇ ਨਾਮ ਹੈ ਸੱਜਣਾ, ਹਰ ਸਾਹ ਹੈ ਤੇਰੇ ਨਾਮ ਸੱਜਣਾ, ਹਰ ਦੁੱਖ ਸੁੱਖ ਵਿੱਚ ਤੇਰੇ ਨਾਲ ਹਾਂ। ਪਹਿਲਾਂ ਬਾਪੂ ਦੀ ਪੱਗ ਦੀ ਸ਼ਾਨ ਸੀ, ਹੁਣ ਤੇਰੀ ਸਰਦਾਰਨੀ ਬਣਨ ਦਾ ਖੁਆਬ ਹੈ ਸੱਜਣਾ। ਚੁੱਪ ਬੈਠੀ ਨੂੰ ਆਪੇ ਬੁਲਾ ਲਈਂ, ਰੋਂਦੀ ਨੂੰ ਗਲਵੱਕੜੀ ਵਿੱਚ ਲੈ ਲਈਂ। ਜੇ ਕਦੇ ਗਲਤ ਰਸਤੇ 'ਤੇ ਪੈ ਜਾਵਾਂ ਤਾਂ ਝਿੜਕਾਂ ਦੇ ਕੇ ਸਮਝਾ ਲਈਂ ਵੇ, ਪਰ ਕਦੇ ਹੱਥ ਨਾ ਛੁਡਾਵੀਂ ਵੇ, ਕਦੇ ਹੱਥ ਨਾ ਛੁਡਾਵੀਂ ਵੇ।
ਵਾਹ ਜੀ, ਸ਼ੁਕਰੀਆ।
Thank you. Thank you, thank you. ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮਾਣ ਦਿੱਤਾ। Thank you.